ਵਿਆਹ ਦੀਆਂ ਰੌਣਕਾਂ ਵਾਲੇ ਘਰ ਚ ਚੁੱਪ ਪੱਸਰ ਗਈ ਜਦ ਜਾਗੋ ਸਮਾਗਮ ਦੌਰਾਨ ਗੁਆਂਢੀ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਜੀ ਹਾਂ ਮਾਮਲਾ ਇਹ ਮਾਚੀਵਾੜਾ ਸਾਹਿਬ ਦਾ ਹੈ ਜਿੱਥੇ ਕਿ ਇੱਕ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ ਜੋ ਕਿ ਇਸ ਵੇਲੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ ਉਸ ਦਾ ਕਹਿਣਾ ਹੈ ਕਿ ਜਿਸ ਨੇ ਗੋਲੀਆਂ ਚਲਾਈਆਂ ਉਹ ਸਾਡਾ ਗਵਾਂਡੀ ਹੈ ਉਸ ਨੇ ਸ਼ਰਾਬ ਪੀ ਰੱਖੀ ਸੀ ਉਹਨੂੰ ਜਦੋਂ ਰੋਕਿਆ ਗਿਆ ਤਾਂ ਉਸ ਨੇ ਗੱਲੋਚ ਕੀਤੀ ਤੇ ਮੇਰੇ ਵੱਲ ਹਮਲਾ ਵੀ ਕੀਤਾ ਉਸ ਤੋਂ ਬਾਅਦ ਜਦੋਂ ਉਸ ਨੂੰ ਰੋਕ ਦਿੱਤਾ ਗਿਆ ਤਾਂ ਉਹ ਆਪਣੇ ਘਰ ਚਲਾ ਗਿਆ ਪਰ ਉਹ ਹਜੇ ਵੀ ਟਲਿਆ ਨਹੀਂ ਉਸ ਉਹ ਆਪਣੀ ਮਕਾਨ ਦੀ ਛੱਤ ਤੇ ਚੜ ਗਿਆ ਤੇ ਉਸ ਨੇ ਮੇਰੇ ਤੇ ਫਾਇਰ ਕੀਤਾ ਸ਼ੁਕਰ ਰਿਹਾ ਕਿ ਮੈਂ ਬਚ ਗਿਆ ਉਹ ਇਸ ਵੇਲੇ ਹਸਪਤਾਲ ਦੇ ਵਿੱਚ ਦੱਸ ਦਈਏ ਕਿ ਜ਼ੇਰੇ ਇਲਾਜ ਹੈ ਉਸ ਦਾ ਇਲਾਜ ਚੱਲ ਰਿਹਾ ਹੈ ਇਸ ਮੋਕੇ ਪਰਿਵਾਰਿਕ ਮੈਂਬਰਾਂ ਦਾ ਜਿਨ੍ਹਾਂ ਨੇ ਆਪਣੀ ਅੱਖੀ ਇਹ ਘਟਨਾ ਵੇਖੀ ਹੈ ਉਹਨਾਂ ਦਾ ਕੀ ਕਹਿਣਾ ਹੈ ਤੁਸੀਂ ਵੀ ਸੁਣੋ ਇਹ ਮੇਰੇ ਮੁੰਡੇ ਤੇ ਚੱਲੀ ਹੈ ਜੀ ਮੰਦਿਰ ਦੇ ਉੱਤੇ ਅਸੀਂ ਉਹ ਰੋਕਿਆ ਵੀ ਵੀ ਤੂੰ ਸਿਆਣਾ ਬਿਆਣਾ ਇਹ ਕੀ ਕਰਦਾ ਉਹ ਨਹੀਂ ਮੰਨਿਆ ਮਾਵਾ ਭੈਣਾਂ ਦੀਆਂ ਸਾਨੂੰ ਗਾਲਾਂ ਕੱਢੀਆਂ ਕਈ ਵੇਲੇ ਕੱਢਦਾ ਸੀ ਫੇਰ ਨਹੀਂ ਮੰਨਿਆ ਅਸੀਂ ਕਿਹਾ ਵੀ ਥੱਲੇ ਆ ਵੀ ਕੰਕਲ ਆਓ ਕੱਲ ਆ ਵੀ ਤਲ ਜਾ ਨਹੀਂ ਤਲਿਆ ਇੱਥੇ ਬਹੁਤ ਨਿਆਣੇ ਸੀ ਪ੍ਰੋਗਰਾਮ ਦੇ ਵਿੱਚ 15-20 ਬੱਚੇ ਸੀ ਇੱਥੇ ਲੀਜੇ ਦੇ ਨਾਲ ਕੁੜੀਆਂ ਸੀ ਕੁੜੀਆਂ ਸੀ ਤੇ ਪੁਲਿਸ ਵਾਲੇ ਮੁਲਾਜ਼ਮ ਸੀ ਉਹਨਾਂ ਨੇ ਕਿਹਾ ਉਹਨਾਂ ਦੇ ਕਹਿ ਤੇ ਵੀ ਨਹੀਂ ਮੰਨਿਆ ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਕ ਫੈਰ ਕੀਤਾ ਉਹ ਮੇਰੇ ਲੱਗਦਾ ਉਹਨਾਂ ਦੇ ਵੱਲੋਂ ਉਹਦੇ ਵੱਲੋਂ ਬੁਲਾਏ ਗਏ ਸੀ ਜਾਂ ਕਿਸੇ ਨਾਲ ਉਹ ਉਹਦੇ ਕਿੰਨੇ ਹੋ ਜੀ ਯਾਨੀ ਮੁਲਾਜ਼ਮ ਨੇ ਮੈਨੂੰ ਵੀ ਕਿਹਾ ਵੀ ਇਹਦਾ ਕਾਲਿਆ ਨਾ ਰੋਆ ਇੱਥੇ ਆ ਕੇ ਕਹਿੰਦਾ ਸੀ ਦੇਖਿਆ ਵੀ ਹੋਰ ਮਸਲਾ ਉਹਨਾਂ ਨੇ ਰੁਕਿਆ ਉਹਨਾਂ ਦੇ ਰੁਕਣ ਤੇ ਵੀ ਨਹੀਂ ਰੁਕਿਆ ਉਹਨੇ ਫੇਰ ਕੀੜੀਆਂ ਨੂੰ ਗਾਲਾਂ ਕੱਢੀਆਂ ਤੇ ਨਾਲੇ ੱਟਕੇ ਮਾਰੇ ਜਦੋਂ ਗੋਲੀ ਚੱਲੀ ਕਿਸਤ ਦਾ ਨਾਮ ਹੋ ਸੀ ਮੌਲ ਜਮਈ ਸ਼ਾਂਤਮਈ ਸੀ ਪਹਿਲਾਂ ਹਾਂ ਆਪੜਾ ਤਾਂ ਬੜੀ ਮੱਚੀ ਸੀ ਬੱਚਿਆਂ ਦੇ ਵਿੱਚ ਇਥੇ ਬਹਿਦੇ ਫਿਰਦੇ ਦੀ ਬਹਿਦੇ ਸਾਰੇ ਡਰ ਕੇ ਪਰੇ ਹੋ ਗਏ ਵੀ ਸਾਡੇ ਨਾ ਮਾਰ ਦਵੇ ਉੱਪਰ ਵੱਧਵੇ ਤੇ ਖੜਾ ਸੀ ਵੀ ਵਿਆਹ ਦੇ ਵਿੱਚ ਬੁਲਾਇਆ ਨਹੀਂ ਗਿਆ ਵਿਆਹ ਦੇ ਵਿੱਚ ਇਹਨੂੰ ਕੋਈ ਕਾਟ ਨਹੀਂ ਕੋਈ ਭੋਗਦਾ ਨਹੀਂ ਕੋਈ ਪਾਰਟੀ ਦਾ ਨਹੀਂ ਕੋਈ ਕਾਫੇ ਦਾ ਇਹਨੂੰ ਕੋਈ ਸਾਡੀ ਬੋਲਚਾਲੀ ਗੜਿਆਂ ਦਾ ਰੌਲਾ ਸੀ ਕਿੰਨੀ ਕੁ ਪੁਰਾਣੀ ਹੈ ਰਾਂਜੀਸ ਕੋ ਹੋ 2-3 ਸਾਲ ਦੀ ਸਾਡੇ ਤੇ 3-4 ਅੱਲੇ ਦਾ ਦਫੀਲਦਾਰ ਦੇ ਨੇ ਰਿਪੋਰਟ ਦੇਖਤੀ ਅਸੀਂ ਉੱਤੇ ਹਾਜ਼ਰੀ ਲਵਾਏ ਆ ਸਰਕਾਰ ਨੇ ਸਾਡੇ ਗੜੇ ਸਰਕਾਰੀ ਨੇ ਉਹ ਸਾਡੇ ਕਿ ਨਹੀਂ ਕਰੇ ਨੇ ਛੋਡੇ ਵੱਲੋਂ ਵੀ ਪਹਿਲਾਂ ਕੋਈ ਕੰਪਲੇਂਟ ਦੱਸੀ ਗਈ ਹੈ ਅਸੀਂ ਕੋਈ ਕੰਪਲੇਂਟ ਨਹੀਂ ਜੀ ਕਿਤੇ ਕਰੀ ਇਸ ਤਰ੍ਹਾਂ ਨਾ ਦੇਖਦੀਆਂ ਗੁਰੂ ਇਹਦਾ ਬੈਕ ਪਿੰਡ 'ਚ ਜਿਵੇਂ 0 ਆ ਗੁਰੂ ਘਰ ਜਾਂਦਾ ਉੱਥੇ ਰੌਲਾ ਕਿਤੇ ਉਹ ਫਾਕਸ਼ਨ ਤੇ ਜਾਂਦਾ ਉੱਥੇ ਰੌਲਾ ਕਿਸੇ ਦੇ ਵੀ ਪ੍ਰੋਗਰਾਮ ਹੈ ਰੌਲਾ ਪੁੰਦਾ ਡੈਸ਼ ਪਾਉਂਦਾ ਲੋਕਾਂ ਤੇ ਰੇ ਪੁਲਿਸ ਕਰਮਚਾਰੀ ਚ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਕੋਈ ਨਹੀਂ ਕਰੀ ਜੀ ਮਗਰੋਂ ਧੋ ਗੱਡੀਆਂ ਹੋਰ ਆਈਆਂ ਨੇ ਉਹ ਉਹਨਾਂ ਨੇ ਗ੍ਰਿਫਤਾਰ ਤਰਸਦਾ ਹਰਮਿੰਦਰ ਸਿੰਘ ਪਿੰਡ ਕੋਟ ਗੰਗੁਰਾ ਮੇਰਾ ਭਤੀਜਾ ਗੁਰਵੀਰ ਸਿੰਘ ਪੁੱਤਰ ਹਰਬੰਸ ਸਿੰਘ ਜੋ ਕਿ ਵਿਦੇਸ਼ ਵਿੱਚੋਂ ਆਇਆ ਉਹਦਾ ਵਿਆਹ ਸੀ ਵਿਆਦੀ ਪਾਰਟੀ ਦੇ ਸਬੰਧ ਦੇ ਵਿੱਚ ਜਾਗੋ ਦਾ ਸਾਡੇ ਪ੍ਰੋਗਰਾਮ ਸੀ ਅਸੀਂ ਪ੍ਰੋਗਰਾਮ ਇੱਥੇ ਰਸਤੇ ਦੇ ਵਿੱਚ ਹੀ ਕਰ ਰਹੇ ਸੀਗੇ ਤੇ ਜਗਦੀਸ਼ ਸਿੰਘ ਦੀ ਛਾ ਸਪੁੱਤਰ ਹਰਨਾਮ ਮਲਕੀਤ ਸਿੰਘ ਸਪੁੱਤਰ ਹਰਨਾਮ ਸਿੰਘ ਇਹਦੀਆਂ ਜੋ ਦੁਕਾਨਾਂ ਨੇ ਦੁਕਾਨਾਂ ਦੇ ਉੱਪਰ ਖੜਾ ਇਹ ਸਾਡੇ ਜੋ ਡਾਂਸ ਫਲੋਰ ਦੇ ਉੱਪਰ ਰੀਜ ਦੇ ਵਿੱਚ ਸਾਡੀ ਲੇਡੀ ਤੇ ਨੱਚ ਰਹੀ ਸੀ ਉਹਨਾਂ ਦੀ ਵੀਡੀਓ ਬਣਾ ਰਿਹਾ ਸੀ ਵੀਡੀਓ ਬਣਾ ਕੇ ਇਹਨੇ ਬਨੇਰੇ ਦੇ ਉੱਪਰ ਦੋ ਪੈਗ ਰੱਖੇ ਸੀ ਤੇ ਅਸੀਂ ਸਿਆਣੇ ਬੰਦਿਆਂ ਨੇ ਦੋ ਤਿੰਨ ਕਿਹਾ ਵੀ ਤੂੰ ਨਾ ਇਹ ਕੰਮ ਕਰ ਆਫਦਾ ਚਲੇ ਜਾ ਤੈਨੂੰ ਕਿਹੜਾ ਕੋਈ ਸੱਦਾ ਪੱਤਰ ਆ ਵੀ ਤੂੰ ਆਪਦੇ ਘਰੇ ਜਾ ਇਹ ਨਹੀਂ ਟਲਿਆ ਤੈਨੂੰ ਦੁਬਾਰ ਫੇਰ ਰੋਕਨੇ ਇਹ ਖੜੇ ਨੇ ਦੋ ਤਿੰਨ ਹਵਾਈ ਫਾਇਰ ਮਾਰੇ ਹਵਾਈ ਫਾਇਰ ਮਾਰਨ ਤੋਂ ਬਾਅਦ ਇਹਨੇ ਫਿਰ ਗਲਾਸ ਮਾਰਿਆ ਕੰਚ ਦਾ ਦੀ ਜਦ ਉੱਪਰ ਲੱਗਿਆ ਉਦੋਂ ਬਾਅਦ ਸਾਡੇ ਘਰ ਦੇ ਵਿੱਚ ਲੱਗਿਆ ਕਿ ਉਹ ਅਸੀਂ ਤੁਹਾਨੂੰ ਦਿਖਾਉਨੇ ਆ ਜਿਹੜੀ ਪਿਸਤੌਲ ਨਾਲ ਇਹਨਾਂ ਨੇ ਗੋਲੀਆਂ ਚ ਭਾਈਆਂ ਨੇ ਹਾਂਜੀ ਹੋਰ ਇਹਨਾਂ ਕੋਲ ਹੈ ਉਹਦਾ ਲਾਇਸੈਂਸ ਉਹਦਾ ਲਾਇਸੈਂਸ ਹੈ ਜਾਂ ਨਹੀਂ ਹੈ ਪਤਾ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਕਿ ਜਾਨੀ ਇਹਦੇ ਕੋਲ ਪਿਸਤੌਲ ਸੀਗਾ ਕੱਲ ਛਲੇ ਆਮ ਕਰਦਾ ਸੀਗਾ ਕਿੰਨੇ ਕ ਵਜੇ ਘਟਣਾ ਇਹ ਸਵੇਕ 12 ਵਜੇ ਦੀ ਰਾਤ ਸਵੇਕ 12 ਵਜੇ ਦੀ ਇਹ ਘਟਣਾ ਉਦੋਂ ਬਾਅਦ ਇਹ ਜੰਨੇ ਅਸੀਂ ਇਹਨੂੰ ਰੋਕਿਆ ਤਾਂ ਪੁਲਿਸ ਦੀ ਗੱਡੀ ਇੱਕ ਜੋ ਸੜਕ ਸੁਰੱਖਿਆ ਦੀ ਆਦੀ ਨਾ ਉਹਦਾ ਨੰਬਰ ਤੁਹਾਨੂੰ ਮੈਂ ਦੇ ਦੂੰਗਾ ਤੇ ਇਹ ਉਹ ਤੁਹਾਡੇ ਵੱਲੋਂ ਬੁਲਾਏ ਹੋਏ ਸੀਗੇ ਨਹੀਂ ਅਸੀਂ ਕੋਈ ਨਹੀਂ ਬੁਲਾਏ ਅਸੀਂ ਉਹਨਾਂ ਨੂੰ ਪੁੱਛਿਆ ਤੁਸੀਂ ਕਿਉਂ ਆਏ ਹੋ ਕਹਿੰਦੇ ਵੀ ਅਸੀਂ ਤਾਂ ਇਹਦੀ ਦੇ ਕੋਲੇ ਸੀ ਇਹਨੂੰ ਕਾਲੇ ਤੰਗ ਕਰਦੇ ਆ ਇਹਨੇ ਰੈਂਟ ਤੇ ਦਿੱਤਾ ਰਹਿਸਟਰੀ ਬੈਕਸਾਈਡ ਤੇ ਆ ਅਸੀਂ ਕਹਿੰਦੇ ਜੇ ਰੈਂਟ ਤੇ ਜਿਹਨੂੰ ਕਾਲੇ ਤੰਗ ਤੰਗ ਕਰਦੇ ਨੇ ਤਾਂ ਈਸੀਆਰ ਆਉਂਦੀ ਤੁਹਾਡਾ ਤਾਂ ਚੜ੍ਹ ਕੇ ਸੁਰੱਖਿਆ ਵਾਲਾ ਤੁਹਾਡਾ ਕੀ ਕੰਮ ਫਿਰ ਉਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ ਫਿਰ ਉਹ ਇਹਨੇ ਉੱਥੋਂ ਦਰਵਾਜ਼ੇ ਤੋਂ ਖੜ ਕੇ ਫਿਰ ਇਹਨਾਂ ਨੂੰ ਦੋ ਗੋਲੀਆਂ ਉੱਥੋਂ ਮਾਰੀਆਂ ਉਹ ਸਿੱਧੀ ਮਰੇ ਭਤੀਜੇ ਦੇ ਬਾਹ ਦੇ ਵਿੱਚ ਲੱਗੀ ਦੋ ਗੋਲੀਆਂ ਬਾਹ ਦੇ ਵਿੱਚ ਲੱਗੀਆਂ ਨੇ ਇੱਕ ਪੂਰੇ ਮੱਛੇ ਦੇ ਉੱਪਰ ਤੇ ਉਹ ਸ਼ਰਲਾ ਲੱਗਿਆ ਹੋਇਆ ਤੇ ਉਹ ਹਸਪੀਟਲ ਦੇ ਵਿੱਚ ਐਡਮਿਟ ਆ ਅੱਜ ਆਪਰੇਸ਼ਨ ਹੋਊਗਾ ਦਾ ਤੇ ਉਹ ਦਾ ਲੱਗੇ ਰਹੀ ਕੀ ਨਾਂ ਉਹਦਾ ਉਹਦਾ ਨਾਂ ਹੈਗਾ ਮਨਦੀਪ ਸਿੰਘ ਇਹ ਮੇਰਾ ਹੈਗਾ ਆਪਣੇ ਭਰਾ ਅਜਮੇਰ ਸਿੰਘ ਇਹਨਾਂ ਦਾ ਬੇਟਾ ਹੋ ਗਿਆ ਘਰ ਦੇ ਸਾਹਮਣੇ ਇਹਨਾਂ ਸ਼ਰਿਆਮ ਗੋੜੀਆਂ ਮਾਰਿਆ ਪਰਾਣੀ ਇਹ ਰੰਜਸ਼ ਜੋ ਇਹਦੇ ਸਾਡੇ ਨਾਲ ਕਈ ਵਾਰੀ ਪਹਿਲਾਂ ਔਖਾ ਭਾਰੀ ਵੀ ਹੋਇਆ ਕੰਪਲੇਂਟ ਵੀ ਹੋਈ ਆ ਪੁਲਿਸ ਦੇ ਵਿੱਚ ਵੀ ਇਹ ਰੂੜੀ ਖਾ ਰਿਹਾ ਇੱਥੇ ਲਾਉਂਦੇ ਆ ਹਾਲਾਂਕਿ ਉਹ ਪੰਚਾਇਤ ਜੋ ਜਗਾ ਲਾਟਮੈਂਡ ਕੀਤੀ ਹੋਈ ਆ ਉਹਦੇ ਸਬੰਧ ਵਿੱਚ ਸਾਨੂੰ ਲੱਗਿਆ ਪਰ ਮਹਿਕਮਾ ਸਰ ਉਹਦੀ ਇਨਕੁਆਇਰੀ ਕਰਕੇ ਲੈ ਚੁੱਕਿਆ ਉਹ ਕਹਿੰਦੇ ਸਹੀ ਨੇ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਕਿ ਲਾਟਮੈਂਡ ਤੌਰ ਤੇ ਲੱਗੀਆਂ ਹੋਈਆਂ ਨੇ ਉਹਦੇ ਵਿੱਚ ਮਹਿਕਮਾ ਵੀ ਆ ਕੇ ਦੋ ਤਿੰਨ ਵਾਰੀ ਮੌਕਾ ਦੇਖ ਗਿਆ ਜਿਹੜੇ ਪੁਲਿਸ ਮਿਲਾਈ ਰਾਤ ਕਹਿੰਦੇ ਹਾਂ ਜੀ ਹਾਂਜੀ ਕਰ ਦਿੱਤਾ ਗਿਆ ਨਹੀਂ ਫਿਰ ਅਸੀਂ 100 ਨੰਬਰ ਦੇ ਉੱਪਰ ਕੰਪਲੇਂਟ ਕੀਤੀ ਮੈਂ ਫੋਨ ਨੰਬਰ ਦੇ ਉੱਪਰ ਐਮਰਜੈਂਸੀ ਕਾਲ ਕਰਕੇ ਫੇ ਪੁਲਿਸ ਆਈ ਪੁਲਿਸ ਦੀਆਂ ਦੋ ਗੱਡੀਆਂ ਆਈਆਂ ਬੜਾ ਔਖਾ ਕਹਿੰਦੇ ਫਿਰ ਅਸੀਂ ਇਹਨੂੰ ਅਰੈਸਟ ਕਰਵਾਇਆ ਫਿਰ ਉਹ ਰਾਕੀ ਲੈ ਗਏ ਬਾਕੀ ਐਫ ਆਰ ਉਹਨਾਂ ਨੇ ਕੱਟੀ ਆ ਉਹਦੇ ਵਿੱਚ ਨੌ ਵੀ ਇਹਨਾਂ ਨੇ ਜਗਦੀਸ਼ ਸਿੰਘ ਅਸਲੀ ਦੀਸ਼ਾ ਇਹਨਾਂ ਨੇ ਚੀਮਾਂ ਦਿੱਤਾ ਗਲਤੀ ਨੂੰ ਚਲੋ ਦਰਸਤੀ ਕਰਵਾਉਂਦੇ ਆ ਅਸੀਂ ਜਿਹੜੇ ਪੁਲਿਸ ਮਲਾਜ਼ਮ ਤੁਸੀਂ ਕਹਿ ਰਹੇ ਹੋ ਗੱਡੀ ਖੜੀ ਸੀ ਉਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਗਈ ਆ ਜਾਂ ਨਹੀਂ ਨਹੀਂ ਉਹਨਾਂ ਵੱਲੋਂ ਕੋਈ ਨਹੀਂ ਉਹਨਾਂ ਨੇ ਤਾਂ ਚਲੋ ਉਹ ਗੋੜੀ ਚਲਾਉਂਦੀਆਂ ਵਾਹ ਉੱਪਰੋਂ ਕਰਤੀ ਨਹੀਂ ਬੰਦਕ ਕੀਤੀ ਜਿਵੇਂ ਆਪਾਂ ਕੋਲ ਖੜੇ ਆ ਉਹਨਾਂ ਨੇ ਵਾਹ ਉੱਪਰੋਂ ਚੱਕਤੀ ਨਹੀਂ ਤਾਂ ਦੋ ਤਿੰਨ ਬੰਦਿਆਂ ਦੇ ਹੁਰਦੇ ਲੱਗਦੀ ਪੁਲਿਸ ਮਲਾਜ਼ਮ ਕੋਲ ਸੀ ਉਹਦਾ ਹਾਂਜੀ ਹਾਂ ਕੋਲ ਸੀ ਉਹ ਗੇਟ ਕੋਲੇ ਖੜੇ ਸੀ ਕਿੰਨੇ ਮਲਾਜ਼ਮ ਸੀ ਦੋ ਸੀ ਉਹ ਉਹ ਜਾਨਾ ਕਿ ਇਹ ਮੈਂ ਕਹਿੰਦਾ ਇਸ ਸਬੰਧ ਦੇ ਵਿੱਚ ਉੱਪਰ ਸ਼ਕਤੀ ਤੋਂ ਸ਼ਕਤੀਕਾਰ ਬਈ ਹੋਣੀ ਚਾਹੀਦੀ ਆ ਹਾਲਾਂਕਿ ਇਹ ਲੋਕਾਂ ਦੇ ਇਸ ਪਿੰਡ ਦੇ ਵਿੱਚ ਇਹਨੇ ਬੜੀ ਦਹਿਸ਼ਤ ਪਾਈ ਹੋਈ ਆ ਮੈਂ ਐਨਆਰਆਈਆਂ ਮੇਰੀ ਫਲਾਣੇ ਮੰਤਰੀ ਨਾਲ ਮੇਰੀ ਭਗਵੰਤ ਮਾਨ ਨਾਲ ਮੇਰੀ ਫਲਾਣੇ ਨਾਲ ਮੇਰੀ ਮੇਰੀ ਐਸਐਸਪੀ ਨਾਲ ਮੇਰੀ ਡੀਜੀਪੀ ਨਾਲ ਗੱਲ ਬਸ ਇਹ ਉਹ ਕਹਿ ਕੇ ਆੜੇ-ਣਾੜੇ ਜਿਹੇ ਪੁਲਿਸ ਨੂੰ ਆ ਉਹਨੂੰ ਇਹ ਇੱਕ ਤਰ੍ਹਾਂ ਨਾਲ ਕਰ ਰਿਹਾ ਉਹਨਾਂ ਨੂੰ ਉਹਨੇ ਉੱਪਰ ਪ੍ਰੈਸ਼ਰ ਬਣਾ ਰਿਹਾ ਇਹ ਪਿੰਡ ਦੇ ਵਿੱਚ ਪਿੰਡ ਦਾ ਕੈਰੇਕਟਰ ਇਹਦਾ ਬਹੁਤ ਬੈਡ ਆ ਪਰ ਨਾ ਕਈ ਵਾਰੀ ਇਹਦੀ ਪੁਲਿਸ ਕਾਰਵਾਈ ਹੋ ਚੁੱਕੀ ਆ ਪਰ ਠੋਸ ਕਾਰਵਾਈ ਕਿਸੇ ਨੇ ਨਹੀਂ ਕੀਤੀ ਹਾਲੇ ਤੱਕ ਸਾਰਾ ਬੱਚਾ ਰਫਾ ਦਬਾ ਕਰਾ ਦਿੰਦਾ ਸਾਨੂੰ ਇਤਲਾਮ ਮਿਲੀ ਸੀ ਰਾਤ ਕੋਈ ਮਬਾਰਕੋਵੇ ਦੇ ਖਰੀਬ ਪਹਿਲਾਂ ਕਿਹੜੇ ਕਿਹੜੇ ਲੜਾਈ ਝਗੜਾ ਹੋ ਰਿਹਾ ਕੋਟ ਗੰਗੂਰਾਏ ਉਸ ਤੋਂ ਬਾਅਦ ਜਦੋਂ ਉੱਥੇ ਆਪਣੀ ਮਿਊਨਿਸਪੈਲਟੀ ਪਹੁੰਚੀ ਪਤਾ ਲੱਗਿਆ ਕਿ ਮਨਜਨ ਮਨਦੀਪ ਸਿੰਘ ਸਾਨਮਾ ਉਹ ਅਜਮੇਰ ਸਿੰਘ ਵਾਸੀ ਕੋਟ ਗੰਗੂਰਾਏ ਦੇ ਗੋੜੀਆਂ ਲੱਗੀਆਂ ਨੇ ਤੇ ਉਸ ਤੋਂ ਬਾਅਦ ਜਾ ਕੇ ਜਿਹੜਾ ਸਿਵਲ ਹਸਪਤਲ ਸਿੱਧੂ ਸੋਰੀ ਸਿੱਧੂ ਹਸਪਤਲ ਦਾ ਹਾਤਾ ਤੋਂ ਜੀਗਾ ਉੱਥੇ ਜਾ ਕੇ ਉਹਦਾ ਬਿਆਨ ਅਸਲ ਕੀਤਾ ਗਿਆ ਤੇ ਉਹਦੇ ਤਿੰਨ ਫੇਰ ਹੋਏ ਸੀਗੇ ਦੋ ਤੇਨੂੰ ਨੇ ਹਵਾਈ ਕੀਤੀ ਤੇ ਤਿੰਨ ਫੇਰ ਚੋਂ ਇੱਕ ਖੱਬੇ ਮੱਥੇ ਦੇ ਕੋਲ ਨਹੀਂ ਲੰਘਿਆ ਇੱਕ ਖੱਬੀ ਕੋਣੀ ਦੇ ਦੋ ਫੇਰ ਤਾਂ ਲੱਗੇ ਨੇ ਤੇ ਬੰਦਾ ਬਿਲਕੁਲ ਠੀਕ ਠਾਕ ਹੈ ਅਸੀਂ ਕਾਰਵਾਈ ਕਰਤੀ ਹੈ ਤੇ ਮੁਕੱਦਮਾ ਦਾਖਲ ਕਰ ਦਿੱਤਾ ਤੇ આરોપી ਫੜਿਆ ਤੋਂ ਜਿੱਥੇ ਥਾਏ ਤਾਂ ਤਬ ਕੀ ਆਪਣੇ ਵਿਆਹ ਬਟੂਟੀ ਅਫਸਰਾਂ ਪਤਾ ਕਰ ਲੈਣੇ ਹੁਣ ਫੜ ਲਿਓਗੇ ਤਕਰੀਬਨ ਮੈਂ ਪਤਾ ਕਰਕੇ ਦੱਸ ਦਿਆਂ ਤੁਹਾਨੂੰ ਤੇ ਮੈਂ ਰਾਉਂਡ ਆਫ ਤਾਂ ਕਰ ਲਿਆ ਸੀ ਆਪਾਂ ਰਾਉਂਡ ਆਫ ਕਰ ਲਿਆ ਹਾਂ